ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਪਿੰਡ ਮਲੂਕੇ ਦੇ ਵਿੱਚ। ਮਲੂਕਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਭੈਣ ਹੁਣਿਆਂ ਦਾ ਵਪਾਰ ਦਾ ਕੰਮ ਆ ਤੇ ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਚਾਰ ਜਾਨਵਰਾਂ ਦੇ ਦਰਸ਼ਨ ਕਰਵਾਉਣੇ ਆ। ਜਿਹੜੇ ਨੀਲੀ ਰਾਵੀ ਨੂੰ ਮੁਹੱਬਤ ਕਰਦੇ ਆ, ਨੀਲੀ ਰਾਵੀ ਦੇ ਦੀਵਾਨੇ ਆ, ਉਹ ਇੱਕ ਵਾਰੀ ਆ ਵੀਡੀਓ ਨੂੰ ਚਾਅ ਦੇ ਨਾਲ ਜ਼ਰੂਰ ਦੇਖਿਆ ਜੇ। ਦੋ ਮਹੀਆਂ ਨੀਲੀ ਰਾਵੀ ਦੀਆਂ ਸੂਈਆਂ ਸਵਾਈਆਂ ਹੋਣਗੀਆਂ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂਹ ਦੇ ਮਗਰ ਬੂਰੀ ਨੀਲੀ ਰਾਵੀ ਦੀ ਕੱਟੀ ਬੜੀ ਕਮਾਲ ਹੋਊਗੀ ਤੇ ਇੱਕ ਮੈਂਹ ਮਿੱਤਰੋ ਸੂਣ ਵਾਲੀ ਆ। ਤੇ ਜਿਹੜੀ ਸੂਣ ਵਾਲੀ ਮੈਂਹ ਆ ਨਾ, ਉਹ ਤੁਹਾਨੂੰ ਇਸ ਤਰ੍ਹਾਂ ਦਾ ਭੁਲੇਖਾ ਪਊਗਾ ਵੀ ਜਿਵੇਂ ਪਾਕਿਸਤਾਨ ਦੇ ਵਿੱਚ ਫਿਰਦੇ ਆ। ਮੈਂਹ ਦਾ ਲੇਵਾ ਦੇਖ ਕੇ ਉੱਥੋਂ ਹੀ ਆਪਾਂ ਸ਼ੁਰੂਆਤ ਕਰਦੇ ਆ। ਆਓ ਮਿਲਦੇ ਆ ਭੈਣ ਨੂੰ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਭੈਣੇ?
ਠੀਕ ਠਾਕ ਬਾਈ।
ਪਹਿਲਾਂ ਵਾਲੇ ਜਾਨਵਰ ਵੇਚ ਗਏ ਭੈਣੇ ਸਾਰੇ?
ਹਾਂ, ਵਿਕ ਗਏ ਬਾਈ।
ਠੀਕ ਆ ਭੈਣੇ। ਅੱਜ ਭੈਣੇ ਕਿੰਨੇ ਜਾਨਵਰ ਦਿਖਾਵਾਂਗੇ ਆਪਾਂ?
ਅੱਜ ਚਾਰ ਆ ਬਾਈ।
ਠੀਕ ਆ ਭੈਣੇ। ਪਹਿਲੇ ਨੰਬਰ ਤੇ ਭੈਣੇ ਜਿਹੜੀ ਮੈਂਹ ਆ, ਇਹਦੀ ਕੀ ਡਿਟੇਲ ਆ?
ਇਹ ਬਾਈ ਹਜੇ 15 ਸੌਣ ਨੂੰ ਦਿਨ ਪੂਰੇ ਆ ਇਹਦੇ।
15 ਸੌਣ ਨੂੰ ਦਿਨ ਪੂਰੇ ਆ।
ਹਾਂ।
ਕਿੰਨਵਾਂ ਸੂਆ ਸੂਣਾ ਇਹਨੇ ਭੈਣੇ?
ਦੂਜਾ ਸੂਆ ਸੂਣਾ।
ਦੂਜਾ ਸੂਆ ਭੈਣੇ?
ਹਾਂ, ਦੂਜਾ ਸੂਆ।
ਕਿੰਨਾ ਦੁੱਧ ਦੇਗੀ ਸੀ ਇਹ ਪਹਿਲੇ ਸੂਏ ਦੇ ਵਿੱਚ ਹੀ?
ਉਹ ਤਾਂ ਹੁਣ 14-15 ਕਿਲੋ ਕਹਿੰਦੇ ਆ। ਬਾਕੀ ਹਾਂ ਬਾਈ ਚ
ਤੋਰ ਦੇ ਭੈਣੇ ਮਾੜਾ ਜਿਹਾ ਇਹਨੂੰ ਕੱਢ ਕੇ ਲਿਆ। ਮੈਂਹ ਬੜੀ ਚੰਗੀ ਆ ਭੈਣੇ, ਕਿਹੜੇ ਇਲਾਕੇ ਤੋਂ ਲੱਭ ਲੁੱਭ ਕੇ ਲੈ ਆਏ ਆ?
ਹਾਂ, ਬਸ ਆਈਂ ਬਾਈ ਲੈ ਆਉਨੇ ਆ।
ਠੀਕ ਆ ਭੈਣ। ਨਹੀਂ, ਮੈਂਹ ਦੀ ਕੁਆਲਿਟੀ ਜ਼ਬਰਦਸਤ ਆ ਭੈਣੇ, ਲੇਵਾ ਲੂਵਾ ਤਾਂ ਪਾਕਿਸਤਾਨ ਵਾਲੀਆਂ ਮਹੀਆਂ ਵਰਗਾ ਹੀ ਆ ਹਨਾ।
ਹਾਂ। ਹੂੰ।
ਨਹੀਂ ਠੀਕ ਆ ਭੈਣੇ। ਦਿਨ ਕਿੰਨੇ ਕੁ ਲੈ ਭੈਣੇ? ਮੇਰੇ ਹਿਸਾਬ ਨਾਲ 5-4 ਦਿਨ ਹੀ ਲਊ ਮਸਾਂ।
ਹਾਂ, ਬਸ ਹਜੇ ਪੁੜੇ ਪਾੜੇ ਤਾਂ ਤੋੜੇ ਨਹੀਂ, ਲੈ ਲੂਗੀ ਦਿਨ ਤਾਂ।
ਹਾਂ ਨਹੀਂ ਠੀਕ ਆ ਭੈਣੇ, ਥੱਲੋਂ ਤਾਂ ਕਰਮਾਂ ਵਾਲੀ ਨਾ ਕਮਾਲ।
ਹੂੰ।
ਅੱਛਾ, ਥਣ ਲੇਵਾ ਬਹੁਤ ਜ਼ਬਰਦਸਤ ਆ ਹਨਾ ਭੈਣੇ।
ਹਾਂ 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 ਬਾਈ।
ਤੇ ਭੈਣੇ ਗੱਲ ਤਾਂ ਰੇਟ ਤੇ ਮੁੱਕਣੀ, ਕੀ ਰੇਟ ਰਹੂ ਇਹਦਾ? ਐਨ ਦੇਣ ਲੈਣ ਨੇੜੇ ਜਿਹੀ ਵਾਲੀਆਂ ਗੱਲਾਂ ਕਰਨੀਆਂ ਭੈਣੇ ਆਪਾਂ।
ਰੇਟ ਬਾਈ, ਰੇਟ ਬਾਈ ਉਹ ਭਾਵੇਂ ਇੱਕ 20 ਕਰਾ ਲੇ, ਇੱਕ 25 ਕਰਾ ਲੇ, ਇੱਕ 15 ਦੀ ਦੇ ਦਿਆਂਗੇ।
ਇੱਕ 15 ਦੀ ਦੇ ਦਿਆਂਗੇ, ਭਾਈ ਦੇ ਤਾਂ ਨਹੀਂ ਹੁਣ ਹੋਇਆ ਨਾ ਬਾਅਦ ਪੈਸੇ ਫੋਨ ਆਉਣ ਲੱਗ ਪੈਣ ਜ਼ਿਆਦਾ ਤਾਂ ਕਹੋ ਨਹੀਂ ਦੇਣੀ।
ਹਾਂ, ਦੇ ਦਿਆਂ। ਨਹੀਂ ਭਾਈ ਦੇ ਬਾਈ, ਨਹੀਂ ਨਹੀਂ, ਬਸ ਇੰਨਾ ਵੀ ਬਾਹਲੀ ਮੁੜ ਕੇ ਫਿਰ ਬਾਹਲਾ ਥੱਲੇ ਸੱਟ ਦਿੰਦੇ ਆ।
ਨਹੀਂ ਨਹੀਂ ਨਹੀਂ, ਹੁਣ ਨਹੀਂ ਛੱਡਦੇ। ਲੈ ਬਈ 1,15,000 ਦੇ ਵਿੱਚ ਮੈਂਹ ਤੁਹਾਡੇ ਡਾਲੇ ਤੇ ਚੜ੍ਹ ਜੂਗੀ ਹਨਾ ਭੈਣੇ।
ਭਾਵੇਂ 20। ਹਾਂ ਹਾਂ
ਤੇ ਸੂਣ ਵਾਲੀ ਆ, 2-4 ਦਿਨਾਂ ਦੀ ਕੱਚੀ ਆ, ਮਤਲਬ ਮੀਡੀਅਮ ਸਾਈਜ਼ ਦੇ ਵਿੱਚ ਆ, ਦਰਮਿਆਨੇ ਸਾਈਜ਼ ਦੇ ਵਿੱਚ ਆ, ਕੁਆਲਿਟੀ ਪੇਟ ਭਾਰਾ, ਮਦਰੀ ਡੋਲ ਦੇ ਵਿੱਚ, ਲੱਤਾਂ ਛੋਟੀਆਂ, ਗੋਡੀ ਚੰਗੀ ਔਰ ਥਣ ਮਜ਼ਬੂਤੀ ਵਾਲਾ, ਲੇਵੇ ਦਾ ਸਾਰਾ ਲੰਬਾਈ ਚੜਾਈ ਇੱਕੋ ਜਿਹੀ ਆ, ਜਿਵੇਂ ਪੀੜ੍ਹੀਆਂ ਦੇ ਪਾਵੇ ਕਹਿ ਦਿੰਦੇ ਨਾ, ਉਹ ਥਣ ਲੱਗੇ ਹੋਏ ਆ ਮਿੱਤਰੋ ਕਰਮਾਂ ਵਾਲੀ ਨੂੰ। ਚੋਣ ਦੇ ਵਿੱਚ ਭੈਣਾਂ ਦੀ ਮੈਂ ਪਾਸ ਕੀਤੀ ਆ, ਬਿਲਕੁਲ ਰੂੰ ਵਰਗੀ ਪੋਲੀ ਆ, ਜਿਹੜਾ ਮਰਜ਼ੀ ਲੈ ਜਾਵੇ ਅੱਖਾਂ ਮੀਚ ਕੇ।
ਹਾਂ, ਬਸ।
ਦੁੱਧ 13-14 ਕਿਲੋ ਖੁੱਲਾ ਡੁੱਲਾ ਪਾਈ ਜਾਊਗੀ, 15, 16, 17 ਵਾਲੇ ਵਾਜੇ ਨਹੀਂ ਵਜਾਉਂਦੀ, ਪਰ 13-14 ਕਿਲੋ ਵਾਲੇ ਤੋਂ ਵਾਧਿਆ ਤੋਂ ਜਾਂਦੀ ਨਹੀਂ, ਕਿਉਂਕਿ ਕੁਆਲਿਟੀ ਮੈਂਹ ਦੇ ਵਿੱਚ ਪਿਓਰ ਨੀਲੀ ਰਾਵੀ ਵਾਲੀ ਅੱਖ ਮਣਕੀ ਮਿੱਤਰੋ, ਬਰੀਕੀ ਬਾਕਮਾਲ ਆ। ਭੈਣੇ 2 ਨੰਬਰ ਵਾਲੀ ਮੈਂਹ ਜਿਹੜੀ ਨੀਲੀ ਰਾਵੀ ਦੀ,
ਖੋਲ ਦੇ ਜੀ।
ਇਹ ਸੂਈ ਆ ਭੈਣੇ?
ਹਾਂ, ਇਹ ਸੂਈ ਵੀ, ਇਹਦੇ ਮਗਰ ਕੱਟਾ ਬਾਈ ਨੀਲੀ ਰਾਵੀ ਦਾ।
ਅੱਛਾ, ਆਹ ਕੱਟਾ ਇਹਦੇ ਮਗਰ ਭੈਣੇ।
ਹਾਂ,
ਇਹ ਕਿੰਨੇ ਦਿਨਾਂ ਦੀ ਸੂਈ ਆ ਭੈਣੇ?
ਇਹ ਰਾਤ ਸੂਈ ਹੈ।
ਰਾਤ ਹੀ ਸੂਈ ਆ ਭੈਣੇ।
ਹਾਂ ਹਾਂ ਹਾਂ, ਸਹੀ।
ਜੇਰ ਜੂਰ ਪਾਤੀ ਆ ਭੈਣੇ ਨੇ? ਠੀਕ ਆ ਭੈਣੇ। ਚੋਣ ਚਾਣ ਚੰਗਾ ਨਿਕਲਿਆ ਭੈਣੇ?
ਚੋਣ ਚਾਣ ਪੂਰਾ ਵਧੀਆ।
ਕਿੰਨਾ ਕੁ ਬੋਲਾ ਆਈਡੀਆ ਹੋਊਗਾ ਕੋਈ?
ਬੋਲਾ ਇਹਨੂੰ ਰਜਾ ਕੇ ਬਸ 4 ਕਿਲੋ ਦੁੱਧ ਚੋਇਆ।
ਠੀਕ ਆ ਭੈਣੇ, ਮਤਲਬ 8-9 ਕਿਲੋ ਬੋਲਾ ਹੋਊਗਾ ਹਨਾ?
ਬਸ ਇੰਨਾ ਕੀ ਆ।
ਠੀਕ ਹੈ, ਦੁੱਧ ਤਾਂ ਦੇ ਦੂਗਾ 10-11 ਕਿਲੋ ਭੈਣੇ।
ਦੇ ਦੂ, ਦੇ ਦੂ ਬਾਈ।
ਤੇ ਭਾਅ ਵੀ ਭੈਣ ਨੇ ਰੇਟ ਮਤਲਬ ਬਿਲਕੁਲ ਇਹਦਾ ਜਾਇਜ਼ ਹੀ ਆ ਬਈ। ਪਹਿਲਾਂ ਗੱਲਬਾਤ ਕੀਤੀ ਆ, ਕਿਉਂਕਿ ਆਪਣੀਆਂ ਵੀਡੀਓ ਦਾ ਫਾਇਦਾ ਹੀ ਇਹ ਹੋਊਗਾ ਤੁਹਾਨੂੰ, ਕੋਈ ਭਰਾ ਨਾ ਆਖੇ ਲੱਗੇ ਉਹ ਗੱਲ ਵੱਖਰੀ, ਨਹੀਂ ਤਾਂ ਆਪਾਂ ਤਕਰੀਬਨ ਆਪਣੇ ਭਰਾਵਾਂ ਨੂੰ ਸਮਝਾ ਕੇ ਵੀਡੀਓ ਬਣਾਈ ਦੀ ਆ। ਆਹ ਵੇਖ ਲਓ ਬਾਈ, ਠੀਕ ਆ। ਅੱਛਾ ਭੈਣੇ, ਦੁੱਧ ਵੀ ਦੇ ਦੂਗੀ। ਮੈਂਹ ਸੂਆ ਤਾਂ ਤੀਜਾ ਚੌਥਾ ਹੋਊਗੀ ਹਨਾ?
ਤੀਜੇ ਸੂਏ ਸੂਈ ਵੇ ਬਾਈ।
ਤੀਜੇ ਸੂਏ ਸੂਈ ਆ ਭੈਣੇ, ਠੀਕ ਆ।
ਹੂੰ,
ਲੈ ਮਿੱਤਰੋ, ਚਾਰੇ ਪੈਰਾਂ ਦੇ ਨਿਸ਼ਾਨ, ਅੱਖ ਤੇ ਇਹ ਬਾਰਡਰ ਬੈਲਟ ਦੀਆਂ ਮਈਆਂ ਹੀ ਆ ਭੈਣੇ ਸਾਰੇ।
ਹਾਂ ਹਾਂ, ਇਹ ਦੋਨੇ, ਹਾਂ ਦੱਸਿਆ ਸਾਨੂੰ ਲੈ ਕੇ ਆਂਦੀਆਂ ਨੇ।
ਠੀਕ ਆ ਭੈਣੇ, ਉਧਰੋਂ ਲੈ ਕੇ ਆਂਦੀਆਂ ਸੀਗੀਆਂ। ਠੀਕ ਆ ਭੈਣੇ, ਇਹਦਾ ਰੇਟ ਭੈਣੇ ਕੀ ਰਹੂਗਾ?
ਇਹਦਾ ਬਾਈ ਮੁੱਲ ਕਰਾਉਣਾ ਤਾਂ 1.10 ਕਰਾ ਲਓ, ਨਹੀਂ 1.5 ਚ ਆਪਾਂ ਦੇ ਦਿਆਂਗੇ।
1,05,000 ਦੀ ਆਪਾਂ ਦੇ ਦਿਆਂਗੇ। ਠੀਕ ਆ ਭੈਣੇ, ਫਿਰ ਤਾਂ ਲੈ ਵੀ ਮਿੱਤਰੋ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਮੈਂ ਇਹਨੂੰ ਛੱਡ ਦਈਏ ਬੱਚਾ ਭੈਣੇ, ਚੋਣ ਵਿਖਾ ਦਈਏ ਇਹਦਾ।
ਹਾਂ, ਦੇ ਦਿਆਂਗੇ। ਹਾਂ, ਦੇਖ ਲਓ ਬਾਈ, ਛੱਡ ਦਿੰਨੇ ਆ।
ਛੱਡ ਦਿਓ ਫਿਰ, ਵਿਖਾ ਦਿਓ ਭੈਣੇ। ਚੱਲ ਲੈ ਵੀ ਮਿੱਤਰੋ, ਬੱਚਾ ਛੱਡਤਾ ਵਾ, ਹੁਣ ਚੋਈ ਪਸਮਾ ਦੇਖ ਲਓ, ਕਰਮਾਂ ਵਾਲੀ ਕਰਦੀ ਆਉਂਦੀ ਆ। ਔਰ ਸੂਈ ਸਵਾਈ ਆ, ਤਾਜੀ ਰਾਤ ਦੀ ਸੂਈ ਆ। ਮੈਂ ਜੇਰ ਵਗੈਰਾ ਡੰਨ ਪਾਤੀ ਆ, ਬੋਲੇ ਤੋਂ ਖਾਲੀ ਹੋਊਗੀ, ਬੋਲਾ ਕਰਦੀ ਦੋਵਾਂ ਦਿਨਾਂ ਦੇ ਵਿੱਚ ਵਿੱਚ ਹੋ ਜੂਗੀ, ਕਿਉਂਕਿ ਦੁੱਧ ਮੈਂ 12 ਕਿਲੋ 11 ਕਿਲੋ ਖੁੱਲ੍ਹਾ ਡੁੱਲਾ ਪਾ ਜਾਊਗੀ। ਬਾਕੀ ਬੱਚੇ ਆ ਜਿਹੜੇ ਟੌਪ ਲਾ ਜੂਗੀ, ਜਿਹੋ ਜਿਹਾ ਤੁਸੀਂ ਸੀਮਨ ਯੂਜ਼ ਕਰੋਗੇ ਉਹੋ ਜਿਹਾ ਤੁਹਾਨੂੰ ਬੱਚਾ ਮਿਲ ਜੂਗਾ ਕਰਮਾਂ ਵਾਲੀ। ਆ ਗਈ ਆ ਭੈਣੇ। ਲੈ ਮਿੱਤਰੋ, ਚੋਣ ਵੇਖੋ ਕਰਾਂ ਦੀ। ਦੂਜੇ ਦੀ ਵੀ ਮਾਰ ਦੋ ਭੈਣੇ। ਨਹੀਂ ਠੀਕ, ਓਕੇ ਭੈਣੇ, ਬਸ ਠੀਕ ਹੈ।
ਬਹੁਤ ਮੋਟਾ ਚੋਣ ਤੇ ਚੋ।
ਲੈ ਵੀ ਚੋਣ ਚਾਣ ਓਕੇ ਦੀ ਰਿਪੋਰਟ ਆ ਜਾਵਾਂ। ਅੱਛਾ ਭੈਣੇ, 1.5 ਤੋਂ ਵਿੱਚ ਮਾਣ ਤਾਣ ਤਾਂ ਕਰ ਦਿਆਂਗੇ ਥੋੜਾ ਬਹੁਤਾ
ਬਸ ਤੁਹਾਡੀ ਮਰਜ਼ੀ ਆ ਬਾਈ, ਬਾਕੀ ਤਾਂ ਮੈਂ ਤਾਂ ਜਮਾ ਸਹੀ ਸਹੀ ਕੀਤਾ।
ਕਰ ਦੇ ਭੈਣੇ। ਆ 3 ਨੰਬਰ ਵਾਲੀ ਬੂਰੀ ਲਿਆ ਕੱਢ ਕੇ ਬਾਹਰ ਭੈਣੇ। ਇਹ ਕਿੰਨਾ ਸੂਆ ਸੂਈ ਆ ਭੈਣੇ?
ਇਹ ਦੂਜੇ।
ਦੂਜੇ ਸੂਏ ਭੈਣੇ।
ਹੂੰ ਹੂੰ ਇਹਨੂੰ 3 ਦਿਨ ਹੋ ਗਏ।
ਇਹਨੂੰ ਕਿੰਨੇ ਦਿਨ ਹੋ ਗਏ ਭੈਣੇ ਸੂਈ ਨੂੰ ਅੱਜ? 3 ਦਿਨ ਹੋ ਗਏ ਸੂਈ। ਇਹਦੇ ਮਗਰ ਭੈਣੇ ਕੱਟੀ ਆ ਬੂਰੀ ਨੀਲੀ ਰਾਵੀ ਦੀ?
ਇਹ ਹਾਂ, ਇਹਦੇ ਕੱਟੀ ਆ।
ਕਿਆ ਪਤਾ, ਰੱਬ ਨੇ ਬੜਾ ਹੁਸਨ ਦਿੱਤਾ ਕੱਟੀ ਨੂੰ ਭੈਣੇ ਹਨਾ। ਪਰਮਾਤਮਾ ਮਿਹਰ ਕਰੇ, ਜਵਾਨੀਆਂ ਵੱਡੀਆਂ ਕਰੇ ਇਹਦੀਆਂ। ਬੜੀ ਸੋਹਣੀ ਕੱਟੀ ਆ ਬਈ। ਲੈ ਵੀ ਮਿੱਤਰੋ, ਮੈਂਹ ਵੀ ਖਰੀ ਆ ਭੈਣੇ ਥੱਲੋਂ ਥੱਲੋਂ ਹਨਾ।
ਹੂੰ,
ਬਈ ਠੀਕ ਆ ਬਈ। ਆਹ ਤਾਂ ਹੋਈ ਨਾ ਚੀਜ਼ ਬਈ ਬੂਰੀ। ਮਿੱਤਰੋ ਦੇਖ ਸਕਦੇ ਹੋ ਤੁਸੀਂ ਕਰਮ ਵਾਲੀ, ਸੀਲ ਠੰਡੀ ਮੈਂਹ ਆ ਪੂਰੀ। ਤੀਜਾ ਦਿਨ ਅੱਜ ਭੈਣੇ ਸੂਈ ਨੂੰ?
ਹਾਂ, ਤੀਜਾ ਦਿਨ ਆ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਹੋਊਗਾ ਭੈਣੇ?
ਇਹਦੇ ਥੱਲੇ 9 ਲੀਟਰ ਬੌਲਾ, 9 ਲੀਟਰ ਇਸ ਟਾਈਮ ਹੈਗਾ ਹੈਗਾ ਹੈਗਾ।
9 ਲੀਟਰ ਇਸ ਟਾਈਮ ਤਿਆਰ ਆ, 8 ਕਿਲੋ ਦੁੱਧ ਕੰਡੇ ਵਾਲਾ ਹੋਊਗਾ। ਠੀਕ ਆ ਵੀ ਮਗਰ ਕੱਟੀ ਵੀ ਬਹੁਤ ਸੋਹਣੀ ਆ ਹਨਾ ਭੈਣੇ।
ਹਾਂ ਹਾਂ,
ਮੰਨ ਲਾ ਫਿਰ ਇੱਕ ਨਹੀਂ ਗੱਲ ਹੈਗੀ ਭੈਣੇ, ਮੈਂਹ ਤਾਂ ਚੰਗੀ ਜਾਣੀ ਜਾਣੀ ਆ, ਮਗਰ ਜਿਹੜੀ ਕੱਟੀ ਜਾਣੀ ਉਹ ਮੈਂਹ ਦੀ ਅੱਧੀ ਕੀਮਤ ਦੀ ਜਾਣੀ ਆ ਜਦੋਂ ਤਿਆਰ ਹੋ ਗਈ।
ਹੂੰ,
ਵੇਖੋ ਮੂੰਹ ਮਾ ਕੱਟੀ ਦਾ ਬਈ, ਪੈਰ ਪੂਰਾ। ਭੈਣੇ ਕਿੰਨੇ ਦੀ ਦੇ ਦਿਆਂਗੇ ਇਹ ਆਪਾਂ?
ਦੇ ਦਿਆਂਗੇ ਬਾਈ ਇਹ 1.15 ਦੀ।
1,15,000 ਦੀ।
ਹਾਂ,
ਪੱਕੀ ਗੱਲ ਆ ਭੈਣੇ, ਮੁੱਕਰਦੇ ਤਾਂ ਨਹੀਂ?
ਨਹੀਂ ਨਹੀਂ,
ਅੱਜ ਰੇਟ ਬਾਹਲੇ ਜਾਇਜ਼ ਕਰੀ ਜਾਂਦੇ, ਕੀ ਗੱਲ ਭੈਣੇ?
ਰੇਟ ਮੈਂ ਕਹਿੰਦੇ
ਠੀਕ ਆ ਭੈਣੇ, ਵਧੀਆ ਗੱਲ ਆ, ਆਈ ਚਲਾਈ ਚੱਲਦਾ ਦਰਿਆ ਚੰਗਾ ਲੱਗਦਾ।
ਬਾਹਲਾ। ਹਾਂ, ਫਿਰ ਉਹ ਫੇਰ ਛੇਤੀ ਲੈ ਆਵਾਂਗੇ।
ਅੱਛਾ ਭੈਣੇ, ਇਹ ਹੋ ਗਈ ਆਪਣੀ ਬੂਰੀ 3 ਨੰਬਰ ਤੇ। 4 ਨੰਬਰ ਤੇ ਕਾਲੀ ਮੈਂਹ ਭੈਣੇ।
ਕਾਲੀ ਮੈਂਹ ਬਾਈ ਇਹ ਆਪਣੀ ਪਹਿਲਾਂ ਤਾਂ ਇਹਦੇ ਥੱਲੇ 13 ਲੀਟਰ ਦੁੱਧ ਤਿਆਰ ਸੀਗਾ, 18 ਜਿਹੜੇ ਥੱਲੇ ਆਪਾਂ ਚੋ ਕੇ ਲਿਆਏ ਸੀ।
ਠੀਕ ਹੈ ਭੈਣੇ, ਠੀਕ ਹੈ ਭੈਣੇ।
ਇਹ ਉਦੋਂ ਐ ਹੋ ਗਿਆ ਚਲ ਦੁੱਧ ਤੇ ਲਿਆ ਕੇ ਦੇਵਾਂਗੇ, ਹੁਣ ਇਹ 15 ਲੀਟਰ ਤੇ ਆ ਗਈ।
15 ਲੀਟਰ ਤੇ ਹੁਣ ਚੱਲਦੀ ਪਈ ਇਸ ਟਾਈਮ। ਚੋਣ ਚਾਣ ਚੰਗਾ ਭੈਣੇ?
ਹਾਂ, ਹੁਣ ਇਸ ਟਾਈਮ ਪੂਰਾ ਵਧੀਆ।
ਠੀਕ ਹੈ, ਲੇਵਾ ਲੂਵਾ ਵੀ ਬਹੁਤ ਆ ਮੈਨੂੰ ਹਨਾ ਭੈਣੇ।
ਦੋ ਟਾਈਮ ਅਗਲਾ ਚੋ ਕੇ ਤੀਜੇ ਟਾਈਮ ਲੈ ਜੇ।
ਠੀਕ ਆ ਬਈ, ਠੀਕ ਆ ਬਈ।
ਹਾਂ, ਇਹ ਅੰਦਰੋਂ ਅੰਦਰ ਨੂੰ ਲੈ ਜਾ।
ਲੈ ਭੈਣੇ, ਨਹੀਂ ਮੈਂ ਡਰਨਾ ਮਹਿਸੂਸ ਕਰਨਾ, ਅੰਦਰ ਨੂੰ ਹੀ ਤੋੜ ਦੇ ਦੀਪ ਸਿੰਘ, ਜੇ ਕਿਤੇ ਬਾਹਰ ਆ ਜੇ ਨਾ।
ਹੂੰ,
ਨਹੀਂ ਠੀਕ ਆ ਬਈ, ਲਿਓ ਭੈਣੇ ਮੋੜ ਦੋ। ਬਹੁਤ ਸੋਹਣੀ ਲੇਵਾ ਲੂਵਾ ਬੜਾ ਦੀਪ ਹਨਾ। ਮੈਂ ਥੱਲੇ ਆਹ ਬੱਲੀ ਮੈਂ ਤੇ ਆ ਮੈਂ ਦੋਵੇਂ ਚਲੀਆਂ ਯਾਰ, ਜਿਹੜੇ ਘਰੇ ਇੱਕ ਗੱਲ ਨਜ਼ਰਾਂ ਤੋਂ ਬਚਾਉਣੀਆਂ ਪੈਣਗੀਆਂ ਹੈ।
ਹਾਂ, ਹੁਣ ਦੁੱਧ ਤੇ ਆ ਗਈ। ਹੂੰ,
ਵਾਕਈ ਲੇਵਾ ਲੂਵਾ ਮੈਂ ਨੂੰ ਯਾਰ ਕਾਲੀ ਨੂੰ ਵੀ ਟਿਕਾਣੇ। ਇਹ ਭੈਣੇ ਅੱਜ ਕਿੰਨੇ ਦੀ ਦੇ ਦਈਏ ਹੈ ਭੈਣੇ?
ਹਾਂ, 1.35 ਦੇ ਦਾਂਗੇ ਬਾਈ।
ਇਹਦੇ ਕਿੰਨੇ ਦੀ ਦੇ ਦਈਏ? 1,35,000 ਦੀ।
ਹਾਂ,
ਮਾਨਤਾ ਹਾਂ ਨਾ,
ਮਾਨਤਾਨ ਕਰ ਦਾਂਗੇ ਕੋਈ 1000 1500 ਦਾ।
ਮੈਂ ਤਾਂ ਜਾਇਜ਼ ਜੀ ਕਰਕੇ ਦੇ ਦਈਏ ਭੈਣੇ, ਅੱਜ ਨਿਬੇੜ ਦਈਏ ਕੰਮ ਇਹਦਾ ਵੀ, ਚੜਾ ਦਈਏ ਡਾਲਿਆ ਤੇ ਕੱਲ ਨੂੰ ਹੈ।
ਕੋਈ ਨਾ ਕਰ ਦਿਆਂਗੇ, ਫਿਰ ਫੋਨ ਲਾਵੇ ਸਹੀ ਕੋਈ, ਕਰ ਦਿਆਂਗੇ।
ਖੁੱਲਾ ਖੁੱਲਾ ਡੁੱਲਾ ਕਰ ਦਿਓ ਭੈਣੇ, ਠੀਕ ਹੈ।
ਹਾਂ, ਕੱਟਾ ਹੈਗਾ ਬਾਈ ਇਹਦੇ ਮਗਰ, ਮਹੀਨੇ ਦੀ ਆ।
ਇਹਦੇ ਮਗਰ ਬੱਚਾ ਕੱਟਾ ਕੇ ਕੱਟੇ? ਸੂਈ ਕਿੰਨੇ ਟਾਈਮ ਦੀ ਆ? ਮਹੀਨੇ ਦੀ। ਇਹ ਇੱਕ ਮਹੀਨੇ ਦੀ ਸੂਈ ਆ, 15 ਲੀਟਰ ਦੁੱਧ ਕੰਡੇ ਵਾਲਾ ਮਿੱਤਰੋ ਇਹਦੇ ਥੱਲੇ ਤਿਆਰ ਆ। 1,35,000 ਰੁਪਇਆ ਡਿਮਾਂਡ ਆ, ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ। ਬੂਰੀ ਮੈਂ ਆ ਜਿਹੜੀ ਮਿੱਤਰੋ, ਉਹ ਤਿੰਨਾਂ ਦਿਨਾਂ ਦੀ ਸੂਈ ਆ, ਝੋਟੀ ਦੂਜਾ ਸੂਆ, ਥਣ ਥੁਣ ਚੋਣ ਚਣ ਓਕੇ ਦੀ ਰਿਪੋਰਟ ਆ। ਤੇ ਮਗਰ ਨੀਲੀ ਰਾਵੀ ਦੀ ਬੂਰੀ ਬੜੀ ਸੋਹਣੀ ਕੱਟੀ ਆ। ਇਹਦਾ ਰੇਟ ਹੈਗਾ ਜਿਹੜਾ 1,15,000 ਰੁਪਇਆ ਆ। ਬੱਲੀ ਮੈਂ ਫਿਰ ਤੇਰੀ ਆ ਗਈ ਮਿੱਤਰੋ, ਇਹ 2 ਨੰਬਰ ਤੇ ਵਿਖਾਈ ਸੀ ਤੁਹਾਨੂੰ। ਇਹਦਾ ਰੇਟ 1,05,000 ਰੁਪਇਆ ਵਾ। ਇਹ ਵੀ ਸੂਈ ਸਵਾਈ ਤਾਜੀ, ਚੋਣ ਚਾਣ ਦੀ ਓਕੇ ਦੀ ਰਿਪੋਰਟ 100 ਦੀ 100। ਤੇ ਆ ਜਿਹੜਾ ਤਾਂ ਮਿੱਤਰੋ ਪਹਿਲੇ ਨੰਬਰ ਤੇ ਨਗੀਨਾ ਵਿਖਾਇਆ ਸੀ ਨਾ, ਪਿਓਰ ਜਿਹੜੀ ਬਾਰਡਰ ਬੈਲਟ ਦੀ ਮੈਂ ਆ, ਪਿਓਰ ਨਗੀਨਾ ਨੀਲੀ ਰਾਵੀ ਦਾ, ਅੱਖ ਉੱਖ ਮਣਕੀ ਆ ਪੂਰੀ ਮਿੱਤਰੋ। ਇਹਦੇ ਮਗਰ ਸੂਣ ਵਾਲੀ ਆ, ਇਹ 5-4 ਦਿਨ ਲੈ ਜੂਗੀ। ਇਹਦਾ ਰੇਟ ਹੈਗਾ ਜਿਹੜਾ 1 ਲੱਖ ਤੇ ਭੈਣੇ 20,000 ਸੀ ਨਾ ਬੱਲੀ ਮੈਂ ਦਾ, 1.15, 1.15 ਦੀ ਮਿੱਤਰੋ ਇਹ ਮਿਲ ਜੂਗੀ।
ਨਹੀਂ, 1.15 ਬਾਈ। ਹਾਂ,
ਨੰਬਰ ਸੇ ਭੈਣੇ ਕਿੰਨਾ ਆ ਗਿਆ ਆਪਣਾ
98722 81611।
ਜੀ? ਤੇ ਆਪਣਾ ਘਰ ਆ ਗਿਆ ਭੈਣੇ ਕੰਨਿਆ ਸਕੂਲ ਦੇ, ਕੀ ਨਾਂ ਪੁੱਛ ਗਏ?
ਕੰਨਿਆ ਸਕੂਲ ਕੋਲੇ, ਸੀਰਾ ਚਹਿਲ।
ਕੀ ਸ਼ੀਰਾ ਚਹਿਲ, ਸ਼ੀਰੇ ਚਹਿਲ ਬਾਈ ਦਾ ਘਰ ਪੁੱਛ ਕੇ ਤੁਸੀਂ ਬਾਈ ਦੇ ਘਰੇ ਆ ਜਾਓ।
ਹਾਂ ਹਾਂ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ।